ਤੁਸੀਂ ਦੇਖ ਰਹੇ ਹੋ nirpakhawaaz। ਤਾਂ ਇਸ ਸਮੇਂ ਅਸੀਂ ਮੌਜੂਦ ਹਾਂ ਸੰਗਰੂਰ ਦੇ ਵੇਰਕਾ ਮਿਲਕ ਪਲਾਂਟ ਦੇ ਕੋਲ, ਜਿੱਥੇ ਕਿ ਸੰਗਰੂਰ ਦੇ ਜੋ ਵੇਰਕਾ ਮਿਲਕ ਪਲਾਂਟ ਦੇ ਨਾਲ ਝਾੜੀਆਂ ਵਾਲਾ ਇੱਕ ਇਲਾਕਾ ਪੈਂਦਾ ਹੈ, ਵੱਡਾ ਇਹ ਪਲਾਟ ਪੈਂਦਾ ਹੈ। ਤਾਂ ਇਸ ਝਾੜੀਆਂ ਵਾਲੇ ਇਲਾਕੇ ਦੇ ਵਿੱਚੋਂ ਅੱਜ ਇੱਕ ਕਿਸੇ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲੀ ਹੈ। ਲਾਸ਼ 2-3 ਦਿਨ ਪੁਰਾਣੀ ਲੱਗਦੀ ਹੈ, ਕਿਉਂਕਿ ਲਾਸ਼ ਸੜਨ ਲੱਗੀ ਹੈ, ਬਦਬੂ ਇਸ ਲਾਸ਼ ਦੇ ਵਿੱਚੋਂ ਆਉਣ ਲੱਗੀ ਹੈ। ਇਸ ਲਾਸ਼ ਬਾਰੇ ਕਿਵੇਂ ਪਤਾ ਲੱਗਿਆ? ਕਿਉਂਕਿ ਸੜਕ ਕਿਨਾਰੇ ਪਿਛਲੇ 3 ਦਿਨਾਂ ਤੋਂ ਇੱਕ ਅਵਾਰਾ ਮੋਟਰਸਾਈਕਲ ਖੜਾ ਸੀ, ਜਿੱਥੇ ਕਿ ਨੇੜਲੇ ਲੋਕਾਂ ਵੱਲੋਂ ਦੇਖਿਆ ਕਿ 3 ਦਿਨਾਂ ਤੋਂ ਉਹ ਮੋਟਰਸਾਈਕਲ ਖੜਾ ਸੀ, ਜਿਸ ਨੂੰ ਕੋਈ ਵੀ ਲੈਣ ਜੋ ਨਹੀਂ ਆਇਆ ਸੀ। ਤਾਂ ਉਹਨਾਂ ਨੇ ਅੰਦਰ ਤੱਕ ਵੈਸੇ ਚੱਕਰ ਲਗਾ ਕੇ ਦੇਖਿਆ ਤਾਂ ਉਹਨਾਂ ਨੂੰ ਅੱਗੇ ਕੀ ਮਿਲਿਆ ਕਿ ਕਿਸੇ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲੀ ਸੀ, ਜਿਸ ਨੂੰ ਦੇਖ ਕੇ ਉਹ ਹੱਕੇ ਬੱਕੇ ਰਹਿ ਗਏ ਅਤੇ ਤੁਰੰਤ ਉਹਨਾਂ ਵੱਲੋਂ ਜਿਹੜਾ ਕਿ ਸੰਗਰੂਰ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਲਾਸ਼ ਨੂੰ ਸੰਗਰੂਰ ਦੇ ਮੁਰਦਾ ਘਾਟ ਵਿੱਚ ਲਿਜਾਣ ਦੀ ਤਿਆਰੀ ਹੋ ਰਹੀ ਹੈ। ਇਹ ਨੌਜਵਾਨ ਕਿੱਥੋਂ ਦਾ ਰਹਿਣ ਵਾਲਾ ਸੀ, ਕੌਣ ਸੀ, ਖਬਰ ਛੇਤੀ ਹੀ ਦੇਵਾਂਗੇ। ਉਦੋਂ ਤੱਕ ਹੋਰ ਖਬਰਾਂ ਲਈ ਆਪਣੇ ਚੈਨਲ nirpakhawaaz ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ।